ਜਿਹੜੀ ਮੀਟਿੰਗ ਰੱਖੀ ਗਈ ਸੀ ਅੱਜ ਡੀਸੀ ਸਾਹਿਬ ਕੋਲ ਵੀ ਜਾਵਾਂਗੇ, ਕਿੰਨੀ ਦੇਰ ਹੋ ਗਈ?
ਹੈ। ਤੇ ਚੰਗੇ ਗੁਗੜੀ, ਚੰਗੇ ਗੁਰੂ ਆਪ ਦੀ ਗੁਰਬਾਣੀ ਦੇ ਵਿੱਚ ਸਥਾਨ ਇਸ ਧਰਤੀ ਤੇ ਹੋਈ
ਤੁਸੀਂ ਕਹਿ ਰਹੇ ਸੀਗੇ ਤਾਲੇ ਵੀ ਲਾਵਾਂਗੇ, ਲੇਕਿਨ ਅੱਜ ਮੀਟਿੰਗ ਰੱਖੀ ਗਈ, ਉਸ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਕੀ ਕਹਿ
ਇਸ ਤਰ੍ਹਾਂ ਜੀ, ਅੱਜ ਤੁਸੀਂ ਦੇਖਿਆ ਹੋਵੇਗਾ ਸਾਰੇ ਪੰਜਾਬ ਦੇ ਹਜ਼ਾਰਾਂ ਲੋਕ ਅੱਜ
ਔਰ ਅੱਜ ਅਸੀਂ ਇਸ ਧਰਤੀ ਦੇ ਵਾਰਸ। ਮਾਤਾ ਮੇਰੀਆਂ ਤੇ ਅੰਮ੍ਰਿਤਸਰ ਦੇ ਬੇਨਤੀਆਂ ਬਾਬਾ ਜੀ ਸਮੁੱਚੇ ਲੋਕਾਂ ਵੱਲੋਂ ਮੈਂ ਇਸ ਤੋਂ ਅੱਗੇ ਇੱਕ ਬੇਨਤੀ ਕਰਾਂ ਕਿ ਸਾਡੇ ਗੁਰੂ ਤੁਹਾਡੇ ਵਾਂਗ ਚਾਤ੍ਰਿਕ ਬਹੁਤ ਵੱਡਾ ਕਵੀ ਹੋਇਆ।
ਇੱਥੇ ਇਕੱਠੇ ਹੋਏ ਨੇ। ਬੁੱਢੇ ਨਾਲੇ ਦਾ ਵਿਸ਼ਾ ਹੈ, ਸਾਢੇ ਛੇ ਸੌ ਕਰੋੜ ਦੀ ਲੁੱਟ ਦੇ ਹਿਸਾਬ ਦਾ ਵਿਸ਼ਾ। ਬੁੱਢਾ ਨਾਲਾ, ਬੁੱਢਾ ਦਰਿਆ ਜੋ ਕਿ ਹੁਣ ਗੰਦਾ ਨਾਲਾ ਦਾ ਰੂਪ ਲੈ ਲੈ ਚੁੱਕਿਆ, ਉਹ ਅੱਜ ਸਿਰਫ ਲੁਧਿਆਣੇ ਦਾ ਇੱਕ ਸਿਰਪੀੜ ਨਹੀਂ ਬਣ ਗਈ, ਉਹ ਪੂਰੇ ਪੰਜਾਬ ਤੇ ਰਾਜਸਥਾਨ ਦੀ ਸਿਰਪੀੜ ਵੀ ਬਣ ਗਈ।
ਪੰਜਾਬ ਦਾ ਇੱਕ ਰਾਜ ਦਾ ਭੰਗੜਾ ਪਾਉਣ ਦਾ ਧਰਤੀ ਦਾ ਗੁਰੂ ਸਾਥ ਹੈ। ਤੇ ਚੰਗੇ ਗੋਗੜੀ, ਚੰਗੇ ਗੁਰੂ ਆਪ ਦੀ ਗੁਰਬਾਣੀ ਦੇ ਵਿੱਚ ਸਥਾਨ ਇਸ ਧਰਤੀ ਤੇ ਹੋਈ ਔਰ ਅੱਜ ਅਸੀਂ ਇਸ ਧਰਤੀ ਦੇ ਵਾਰਸ।
ਸਾਡੇ ਸਾਰੇ ਇਸ ਬੁੱਢੇ ਨਾਲੇ ਦਾ ਪਾਣੀ ਸਤਲੁਜ ਦੇ ਵਿੱਚ ਪੈ ਰਿਹਾ, ਸਾਰੀ ਦੁਨੀਆ ਨੂੰ ਪਤਾ ਹੈ।
ਤੇ ਉਹਦੇ ਲਈ ਤੁਰਨ ਦਾ ਹੁਕਮ ਆ।
ਉਹ ਸਤਲੁਜ ਕਈ ਜ਼ਿਲ੍ਹਿਆਂ ਚੋਂ ਪੰਜਾਬ ਦੇ ਵਿੱਚੋਂ ਹੁੰਦੇ ਹੋਏ ਰਾਜਸਥਾਨ ਤੱਕ ਜਾ ਰਹੀ ਹੈ।
ਕੌਮ ਇੰਨੀ ਵੱਡੀ ਰੇਜ ਦੇ ਵਿੱਚ ਸੌ ਚੁੱਕੀ ਆ ਤੇ ਇਹਨਾਂ ਦਾ ਜਥੇਦਾਰ ਜੇ ਅੱਜ ਕਿਤੇ ਕੁਰਸੀਆਂ ਦੇ ਉੱਤੇ ਵੀ ਆਉਂਦਾ ਵਾ, ਟੀਕਾਂ ਦੇ ਵੀ ਉੱਤੇ ਆਉਂਦਾ ਵਾ, ਤੇ ਭਾਈ ਜਗਤਾਰ ਸਿੰਘ ਹਵਾਰਾ।
ਤੇ ਅੱਜ ਸਾਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਲੋਕ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਆ। ਔਰ ਹੁਣ ਅਸੀਂ ਇੱਥੋਂ ਦੀ ਇਕੱਠੇ ਪ੍ਰਸ਼ਾਦੇ ਪਾਣੀ ਛਕ ਕੇ ਸਾਰੇ ਜਣੇ ਅਸੀਂ ਚੱਲੇ ਹਾਂ ਡੀਸੀ ਦਫ਼ਤਰ, ਉਹਨਾਂ ਨੂੰ ਚੇਤਾਵਨੀ ਦੇਣ ਦੇ ਵਾਸਤੇ। ਅੱਜ ਚੇਤਾਵਨੀ ਮੈਂ ਨਹੀਂ, ਪੂਰਾ ਪੰਜਾਬ ਦੇ ਲੋਕ ਚੇਤਾਵਨੀ ਦੇਣ ਜਾ ਰਹੇ ਆ। ਔਰ ਪੰਦਰਾਂ ਕੁ ਦਿਨਾਂ ਦਾ ਅਲਟੀਮੇਟਮ ਦੇਵਾਂਗੇ ਵੀ ਜੇ ਆਹ ਬੁੱਢੇ ਦਰਿਆ ਦਾ ਔਰ ਬੁੱਢੇ ਨਾਲੇ ਦਾ, ਗੰਦੇ ਨਾਲੇ ਦਾ ਹੱਲ ਨਹੀਂ ਕੀਤਾ, ਸਾਡੇ ਸਤਲੁਜ ਨੂੰ ਪੋਲੂਟ ਹੋਣ ਤੋਂ ਨਹੀਂ ਬਚਾਇਆ, ਔਰ ਜਿਹੜੀ ਸਾਢੇ ਛੇ ਸੌ ਕਰੋੜ ਦੀ ਜਿਹੜੇ ਜਿਹੜੇ ਉਸ ਸਮੇਂ ਦੇ ਮੁੱਖ ਤੌਰ ਤੇ ਆਰੋਪੀ ਕੈਪਟਨ ਅਮਰਿੰਦਰ ਸਿੰਘ, ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਸਾਢੇ ਛੇ ਸੌ ਕਰੋੜ ਦੀ ਡੀਪੀਆਰ ਮਨਜ਼ੂਰ ਕੀਤੀ ਗਈ, ਉਸ ਸਮੇਂ ਕਾਂਗਰਸ ਦੇ ਮੁੱਖ ਮੰਤਰੀ ਸੀਗੇ, ਔਰ ਜਿਹੜੇ ਕੰਸਰਨਡ ਆਫੀਸਰਸ ਜਿਨ੍ਹਾਂ ਨੇ ਉਹਨਾਂ ਦੇ ਇਸ਼ਾਰੇ ਉੱਤੇ ਗਲਤ ਰਿਪੋਰਟ ਤਿਆਰ ਕੀਤੀ, ਉਹ ਸਾਰਿਆਂ ਦੇ ਉੱਤੇ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਜਾਵੇ ਜਾਂ ਉਹਦੀ ਸੀਬੀਆਈ ਇਨਕੁਆਇਰੀ ਦੀ ਜਾਂਚ ਕੀਤੀ ਜਾਵੇ, ਔਰ ਉਹਨਾਂ ਦੀਆਂ ਪੈਨਸ਼ਨਾਂ ਮੰਤਰੀਆਂ ਦੀਆਂ ਜਾਂ ਮੁੱਖ ਮੰਤਰੀ ਦੀਆਂ ਜਾਂ ਜਿਹੜੇ ਸਰਕਾਰੀ ਅਫਸਰਾਂ ਦੀ ਤਨਖਾਹਾਂ ਉਹ ਰੁਕਣੀਆਂ ਚਾਹੀਦੀਆਂ ਹੈਗੀਆਂ, ਜਿਨ੍ਹਾਂ ਜਿਨ੍ਹਾਂ ਦੇ ਇਸ ਵਿੱਚ ਗਲਤ ਡੀਪੀਆਰ ਬਣਾ ਕੇ ਬੁੱਢੇ ਨਾਲੇ ਦੀ ਸਾਢੇ ਛੇ ਸੌ ਕਰੋੜ ਦੀ ਲੁੱਟ ਜਿਨ੍ਹਾਂ ਨੇ ਕੀਤੀ ਹੈ।
ਮੈਂ ਤੁਹਾਨੂੰ ਦੱਸ ਤੋਰਾਂ, ਉਸ ਤੋਂ ਬਾਅਦ ਫਰੀਦਕੋਟ ਤਲਵੰਡਾ ਕਾਲਾਂ ਦੇ ਸ਼ਲੋਕ ਨੰਬਰ ਬਾਰ੍ਹਵਾਂ ਬਾਣੀ ਦੇ ਵਿੱਚ ਬਹੁਤ ਵੱਡਾ ਨੌਜਵਾਨ ਵੀਹ ਤੋਂ ਤੀਹ ਸਾਲ ਦੀ ਉਮਰ ਦੇ ਵਿੱਚ ਉਸ ਬੰਦੇ ਨੂੰ ਸਜ਼ਾ ਦਿੰਦਾ ਹੈ ਜਿਹਨੇ ਪੰਜਾਬ ਦੇ ਵਿੱਚ ਪੱਚੀ ਹਜ਼ਾਰ ਤੋਂ ਵੱਧ ਬੇਕਸੂਰ ਨੌਜਵਾਨਾਂ ਦਾ ਕਤਲ ਕੀਤਾ। ਇਹ ਅਦਾਲਤ ਦੇ ਵਿੱਚ ਵੀ ਕਿਸੇ ਭਾਰਤ ਦੀ ਸਜ਼ਾ ਉਹਨਾਂ ਦੀਆਂ ਲੱਤਾਂ ਕੱਟ ਦਿੱਤੀਆਂ ਜਾਂਦੀਆਂ ਸੀ, ਇੱਥੋਂ ਤੱਕ ਕਿ ਇੱਕ ਪਾਸੇ ਲੱਤਾਂ ਬੰਨ੍ਹ ਕੇ ਦੂਜੇ ਪਾਸੇ ਗੰਡਾਸੇ ਨਾਲ ਬੰਨ੍ਹ ਕੇ ਵਿਚਾਲਿਓਂ ਪਾੜ ਕੇ ਉਹਦੇ ਟੋਟੇ ਕਰਕੇ ਉਸ ਸਤਲੁਜ ਦਰਿਆ ਦੇ ਵਿੱਚ ਸੁੱਟ ਦਿੱਤਾ ਜਾਂਦਾ।
ਔਰ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਸਵਾਸਥ ਦੇ ਨਾਲ ਲੁੱਟ ਤਾਂ ਹੋਈ ਹੋਈ, ਆਰਥਿਕ ਲੁੱਟ ਤਾਂ ਹੋਈ ਹੋਈ, ਪਰੰਤੂ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਸਵਾਸਥ ਦੇ ਨਾਲ ਵੀ ਖਿਲਵਾੜ ਕੀਤਾ।
ਉਹਨਾਂ ਨੇ ਬੇਨਤੀ ਕੀਤੀ ਕਿ ਜਦੋਂ ਉਹਨਾਂ ਦੇ ਬਜ਼ੁਰਗ ਬਾਲਾਂ ਤੇ ਬਜ਼ੁਰਗ ਨੇ, ਮੈਨੂੰ ਤਾਂ ਪਤਾ ਨਹੀਂ ਸੀ ਵੀ ਇਹ ਸੰਤ ਦੇ ਬੰਦੇ ਦੇ ਸੰਤ ਇੰਨਾ ਦਰਦ ਹੈ।
ਅੱਜ ਸਤਾਈ ਸੌ ਦੇ ਕਰੀਬ ਕੈਂਸਰ ਦੇ ਕੇਸ ਲੁਧਿਆਣੇ ਸ਼ਹਿਰ 'ਚ ਡਿਟੈਕਟ ਹੋ ਚੁੱਕੇ ਹੈਗੇ ਨੇ, ਔਰ ਪੰਜਾਬ ਦੇ ਵਿੱਚ ਕਿੰਨੇ ਹੈਗੇ ਨੇ, ਉਹ ਹਜ਼ਾਰਾਂ ਦੇ ਵਿੱਚ ਹੋਣਗੇ।
ਉਹ ਕਹਿੰਦਾ।
ਆ ਇਹਨਾਂ ਨੇ ਸਾਡਾ ਪੈਸਾ ਵੀ ਲੁੱਟਿਆ, ਸਾਡਾ ਸਾਡੀ ਸਿਹਤ ਨੂੰ ਵੀ ਲੁੱਟ ਲਿਆ, ਤੇ ਉਹ ਕਿਸੇ ਵੀ ਕੀਮਤ ਤੇ ਹੁਣ ਅਸੀਂ ਲੋਕ ਬਰਦਾਸ਼ਤ ਨਹੀਂ ਕਰਾਂਗੇ। ਅੱਜ ਝੰਡਾ ਚੱਕ ਦਿੱਤਾ ਹੈਗਾ, ਹੁਣ ਬੁੱਢਾ ਦਰਿਆ ਨੂੰ ਅਸੀਂ ਇਹਨੂੰ ਸਾਫ਼ ਹੰਡਰਡ ਪਰਸੈਂਟ ਕਰਕੇ ਦਿਖਾਵਾਂਗੇ। ਅੱਜ ਸਾਰੇ ਪ੍ਰਸ਼ਾਸਨ, ਸਾਰੀਆਂ ਸਰਕਾਰਾਂ ਦੇ ਇਸ ਨਾਲੇ ਨੂੰ ਹੱਥ ਖੜ੍ਹੇ ਕਰਨ ਵਾਸਤੇ ਹੱਥ ਖੜੇ ਹੋ ਚੁੱਕੇ ਨੇ।
ਜੀ।
ਇਹਨਾਂ ਨੇ ਸਿਰਫ ਤੇ ਸਿਰਫ ਪੈਸਾ ਲੁੱਟਿਆ। ਜਿੰਨੇ ਆਪਾਂ ਕਹਿੰਦੇ ਜੀ ਵੀ ਇਹਨਾਂ ਦੇ intelligent bureaucrats, Punjab Water and Sewerage Board ਦੇ ਇੰਜੀਨੀਅਰਸ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਫਸਰ ਹੈ ਜੀ, ਮਿਊਨਿਸਪਲ ਕਾਰਪੋਰੇਸ਼ਨ ਦੇ ਬੜੇ ਬੜੇ ਆਈਏਐਸ ਅਧਿਕਾਰੀ ਆ ਔਰ ਸਰਕਾਰਾਂ ਦੇ ਬੜੇ ਬੜੇ ਮੁੱਖ ਮੰਤਰੀ ਜਾਂ ਹੋਰ ਮੰਤਰੀ, ਮੇਅਰ, ਆ ਸਾਰੇ ਦੇ ਹੱਥ ਖੜੇ ਹੋ ਚੁੱਕੇ ਨੇ। ਜਿਹੜਾ ਆਂਦਾ ਬੁੱਢੇ ਨਾਲੇ ਦੇ ਨਾਂ ਦੇ ਉੱਤੇ ਆਪਣਾ ਹਲਵਾ ਮੰਡਾ ਬਣਾਉਂਦਾ, ਪ੍ਰੋਜੈਕਟ ਰਿਪੋਰਟ ਲਿਆਂਦਾ, ਪੈਸਾ ਖਾਂਦਾ ਤੇ ਤੁਰਦਾ ਲੱਗਦਾ।
ਜੈਨ ਸਾਹਿਬ, ਵੈਸੇ ਦੇਖਿਆ ਇਹ ਬੁੱਢੇ ਨਾਲੇ ਨੂੰ ਗੰਦਾ ਕੌਣ ਕਰ ਰਿਹਾ?
ਉਸ ਨੂੰ ਦੇਖੋ ਸਾਰੇ ਕਰ ਰਹੇ ਆ ਤੇ ਔਰ ਇਹਦੇ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਇਸ ਸਮੇਂ ਜਿਹੜੀ ਪੰਜਾਹ ਲੱਖ ਦੀ ਆਬਾਦੀ ਹੋ ਚੁੱਕੀ ਲੁਧਿਆਣੇ ਸ਼ਹਿਰ ਦੀ, ਕਿਉਂਕਿ ਸੱਚਾਈ ਜਦ ਤੱਕ ਆਪਾਂ ਇੱਕ ਸੱਚਾਈ ਦੇ ਪਲੇਟਫਾਰਮ ਤੇ ਨਹੀਂ ਨਾ ਆਵਾਂਗੇ, ਸਹੀ ਆਬਾਦੀ ਨੂੰ ਕੈਲਕੂਲੇਟ ਨਹੀਂ ਕਰਾਂਗੇ, ਸਹੀ ਪਾਣੀ ਨੂੰ ਡੋਮੈਸਟਿਕ ਵੇਸਟ ਕਿੰਨੀ ਹੈਗੀ ਉਹਨੂੰ ਕੈਲਕੂਲੇਟ ਨਹੀਂ ਕਰਾਂਗੇ, ਡੈਰੀਆਂ ਦੇ ਪਾਣੀ ਨੂੰ ਕੈਲਕੂਲੇਟ ਨਹੀਂ ਕਰਾਂਗੇ, ਇੰਡਸਟਰੀ ਦੇ ਪਾਣੀ ਅਸੀਂ ਕੈਲਕੂਲੇਟ ਕਰ ਚੁੱਕੇ ਹਾਂ, ਕਿਉਂਕਿ ਅਸੀਂ ਤਿੰਨ ਸੀਟੀਪੀ ਪਲਾਂਟਸ ਆਲਰੇਡੀ ਇੰਸਟਾਲ ਕਰ ਚੁੱਕੇ ਹਾਂ।
ਜੀ।
ਅਸੀਂ ਆਪਣਾ ਜਿਹੜਾ ਰੰਗਾਈ ਦੇ ਕਾਰਖਾਨੇ ਵਾਲਿਆਂ ਨੇ ਆਪਣੇ ਪਲਾਂਟ ਇੰਸਟਾਲ ਕਰ ਚੁੱਕੇ ਹੈ ਔਰ ਜਿਹੜੀ ਸਕੈਟਰਡ ਇੰਡਸਟਰੀ ਥੋੜੀ ਬਹੁਤ ਹੈਗੀ ਹੈ ਔਰ ਲਾਰਜ ਇੰਡਸਟਰੀ, ਉਹਨਾਂ ਨੇ ਆਪਣੇ ਅੰਦਰ ਬਹੁਤ ਸੋਹਣੇ ਐਫਲੂਐਂਟ ਟ੍ਰੀਟਮੈਂਟ ਪਲਾਂਟ ਲਗਾਇਆ, ਜਿਹੜਾ ਕਿ ਡਾਇਰੈਕਟਲੀ ਮੋਨੀਟਰ ਕਰ ਰਹੇ ਹੈਗੇ ਆ ਪੀਪੀਸੀਬੀ ਔਰ ਸੀਪੀਸੀਬੀ। ਹੁਣ ਵਾਰੀ ਹੈਗੀ ਹੈ ਕਾਰਪੋਰੇਸ਼ਨ ਦੀ, ਕਿਉਂਕਿ ਇਹਨਾਂ ਨੇ ਸਾਡੇ ਤੋਂ ਵਾਟਰ ਐਂਡ ਸੀਵਰੇਜ ਦੇ ਚਾਰजेस ਲੈਂਦੇ ਆ। ਇਹਨਾਂ ਦਾ ਫਰਜ਼ ਹੈ ਉਹ ਪਾਣੀ ਨੂੰ, ਡੋਮੈਸਟਿਕ ਵੇਸਟ ਨੂੰ, ਜਿਹੜਾ ਕਿ ਘਰੇਲੂ ਪਾਣੀ ਨੂੰ ਸਾਫ਼ ਕਰਨਾ, ਜੋ ਕਿ ਆਪਣੀ ਜ਼ਿੰਮੇਵਾਰੀ ਇਹਨਾਂ ਨੇ ਨਹੀਂ ਨਿਭਾਈ ਔਰ ਪੈਸੇ ਨੂੰ ਲੁੱਟਣ ਵਾਸਤੇ ਗਲਤ ਤਰੀਕਾ ਨਾਲ ਪੈਸਾ ਲੁੱਟ ਲਿਆ।
ਪਿਛਲੀ ਸਰਕਾਰਾਂ ਸੀਗੀ ਕਾਂਗਰਸ ਦੇ ਟਾਈਮ ਤਾਂ ਉਹਨਾਂ ਨੇ ਲੁੱਟਿਆ ਸੀ।
ਕਾਂਗਰਸ ਉਹਦਾ ਵੱਡਾ ਇਸ ਦੇਸ਼ ਕੋਈ ਡਾਕੂ ਹੀ ਨਹੀਂ ਹੈਗਾ। ਆ ਲੁਟੇਰਿਆਂ ਦੀ ਸਰਕਾਰ ਰਹੀ ਕਾਂਗਰਸ ਦੀ, ਜਿਹੜੀ ਪਿਛਲੀ ਪੰਜਾਬ ਸਰਕਾਰ ਰਹੀ ਹੈਗੀ ਹੈ। ਔਰ ਦੇਸ਼ 'ਚ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿੰਨਾ ਕਾਂਗਰਸੀਆਂ ਨੇ ਦੇਸ਼ ਨੂੰ ਲੁੱਟਿਆ, ਵੰਡਿਆ, ਲੁੱਟਿਆ, ਘਸੁੱਟਿਆ ਜਨਤਾ ਨੂੰ, ਉਹਨਾਂ ਦਾ ਕੋਈ ਵੀ ਦੋਸ਼
ਸਰ,
ਆਮ
ਦੋਸ਼ੀ ਨਹੀਂ ਹੈ।
ਲੰਬੇ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ, ਕੋਈ ਵੀ ਮੌਜੂਦਾ ਪਾਰਟੀ ਦਾ ਨੁਮਾਇੰਦਾ ਵਗੈਰਾ ਮਿਲਣ ਆਇਆ ਤੁਹਾਨੂੰ ਜਾਂ ਤੁਹਾਡੇ ਨਾਲ ਕਿਸੇ ਗੱਲਬਾਤ ਕੀਤੀ ਉਹਨਾਂ ਵੱਲੋਂ?
ਦੇਖੋ ਜੀ, ਹੁਣ ਤੱਕ ਇਸ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਜਾਂ ਕਿਸੇ ਵੀ ਆਪਣਾ ਪ੍ਰਸ਼ਾਸਨ ਦੇ ਅਫਸਰ ਨੇ ਔਰ ਕਿਸੇ ਵੀ ਮੰਤਰੀ ਨੇ ਹੁਣ ਤੱਕ ਗੱਲਬਾਤ ਨਹੀਂ ਕੀਤੀ। ਨਾ ਕਰਨ, ਅਸੀਂ ਆਪਣਾ ਸੰਘਰਸ਼ ਦਾ ਬਿਗੁਲ ਅੱਜ ਵਜਾ ਦਿੱਤਾ ਹੈਗਾ। ਅਸੀਂ ਪੰਜਾਬ ਦੇ ਲੋਕਾਂ ਨਾਲ ਤੇ ਲੁਧਿਆਣਾ ਦੇ ਦੇ ਸ਼ਹਿਰ ਦੇ ਲੋਕਾਂ ਨਾਲ ਕਮਿਟਡ ਹੈਗੇ ਆ। ਉਹਨਾਂ ਦੀ ਅੱਛੀ ਸਿਹਤ ਪ੍ਰਦਾਨ ਕਰਨੀ ਜਾਂ ਉਹਨਾਂ ਨੂੰ ਬਿਮਾਰ ਹੋਣ ਤੋਂ ਬਚਾਉਣ ਵਾਸਤੇ ਤੁਸੀਂ ਲੋਕ ਵੀ ਸਾਰੇ ਆਪਾਂ ਭਰਾ ਸਾਰੇ ਹੈਗੇ ਲੁਧਿਆਣਾ ਸ਼ਹਿਰ ਦੇ ਨਿਵਾਸੀ ਹੈ, ਤੇ ਆਹ ਸਿਹਤ ਦਾ ਮੁੱਦਾ ਇੱਕ ਸੈਂਸਿਟਿਵ ਮੁੱਦਾ ਸਾਰਿਆਂ ਨਾਲ ਜੁੜਿਆ।
ਦੇਖ ਦੇਖਿਆ ਜਾ ਰਿਹਾ ਹਲੇ ਵੀ ਲੁਧਿਆਣਾ ਵਾਸੀ ਅਵੇਅਰ ਨਹੀਂ ਹੈਗੇ। ਅੱਜ ਵੀ ਦੇਖਿਆ ਗਿਆ ਸੀ ਵੱਡੀ ਗਿਣਤੀ 'ਚ ਪੇਂਡੂ ਬੰਦੇ ਜਿਹੜੇ ਇੱਥੇ ਜ਼ਰੂਰ ਪਹੁੰਚੇ ਨੇ, ਲੁਧਿਆਣਾ ਵਾਸੀ ਹਲੇ ਵੀ ਅਵੇਅਰ ਨਹੀਂ ਹੈਗੇ ਲੱਗ ਰਿਹਾ।
ਦੇਖੋ ਜੀ, ਮੈਂ ਤਾਂ ਪਿਛਲੀ ਵਾਰੀ ਵੀ ਕਿਹਾ ਸੀ ਵੀ ਜਿਹੜੇ ਲੁਧਿਆਣਾ ਦੇ ਵਪਾਰੀ ਹੈ ਨਾ, ਉਹ ਬਹੁਤ ਜ਼ਿਆਦਾ ਡਰਪੋਕ ਹੈ।
ਜੀ।
ਤੇ ਉਹ ਡਰ ਦਾ ਮਾਰਾ ਵੀ ਜਿਨ੍ਹਾਂ ਨੂੰ ਨੋਟਿਸ ਆਏ ਹੋਏ ਨੇ ਡਿਸਕਨੈਕਸ਼ਨ ਦੇ, ਉਹ ਡਰ ਦਾ ਮਾਰਾ ਆਂਦਾ ਨਹੀਂ ਹੈਗਾ ਵੀ ਮੇਰੀ ਕਿਤੇ ਫੋਟੋ ਨਾ ਆ ਜਾਏ। ਉਹ ਹੁਣ ਕਰੇ ਕੀ? ਹੁਣ ਇਕੱਲਾ ਬੰਦਾ ਹੈਗਾ ਜੀ, ਉਹਨੇ ਸਵੇਰੇ ਆਪਣੀ ਦੁਕਾਨ ਖੋਲ੍ਹਣੀ ਹੈ ਤੇ ਆਪਣਾ ਸ਼ਾਮ ਨੂੰ ਦੁਕਾਨਦਾਰੀ ਕਰਕੇ ਚਾਰ ਪੈਸੇ ਆਪਣੇ ਘਰ ਨੂੰ ਚਲਾਉਣ ਵਾਸਤੇ ਕਰਨਾ। ਅਗਲਾ ਕਹਿੰਦਾ ਯਾਰ ਮੈਂ ਇੱਥੇ ਚਾਰ ਘੰਟੇ ਇੱਥੇ ਵੀ ਖਰਾਬ ਕਰਾਂ ਔਰ ਮੈਂ ਫਿਰ ਕੋਈ ਨਾ ਕੋਈ ਅਫਸਰ ਦੇ ਨਿਸ਼ਾਨੇ ਤੇ ਵੀ ਆ ਜਾਵਾਂ ਤੇ ਅ- ਕਿਤੇ ਮੇਰਾ ਬਿਜਲੀ ਦਾ ਕਨੈਕਸ਼ਨ ਨਾ ਕੱਟਿਆ ਜਾਵੇ, ਕਿਤੇ ਮੇਰਾ ਸੀਵਰੇਜ ਦਾ ਕਨੈਕਸ਼ਨ ਨਾ ਕੱਟਿਆ ਨਾ ਜਾਵੇ, ਮੇਰੇ ਤੇ ਕੋਈ ਝੂਠਾ ਪਰਚਾ ਨਾ ਦੇ ਦਿੱਤਾ ਜਾਵੇ।
ਜੀ।
ਵਪਾਰੀ ਵੀ ਹੁਣ ਕੀ ਕਰੇ ਵਪਾਰੀ ਦਾ?
ਅਗਲੀ ਚਾਲ ਕੀ ਤੁਹਾਡੀ? ਅਗਲੀ ਚਾਲ ਕੀ ਹੋਊ?
ਹੁਣ ਕਿਸ ਤਰ੍ਹਾਂ ਦਾ ਸੰਘਰਸ਼?
ਅਗਲੀ ਚਾਲ ਆਹ ਅਸੀਂ ਮੰਚ ਤੋਂ ਸਪਸ਼ਟ ਕਰ ਦਿੱਤਾ ਜੀ।
ਜੀ।
ਹੁਣ ਸਾਰੇ ਜਣੇ ਇਕੱਠੇ ਹੋ ਕੇ ਅਸੀਂ ਡੀਸੀ ਦਫ਼ਤਰ ਜਾ ਰਹੇ ਹਾਂ ਮੈਮੋਰੰਡਮ ਦੇਣ ਦੇ ਵਾਸਤੇ।
ਜੀ।
ਉਸ ਤੋਂ ਬਾਅਦ ਪੰਦਰਾਂ ਦਿਨਾਂ ਦਾ ਇਹਨਾਂ ਨੂੰ ਟਾਈਮ ਦੇਵਾਂਗੇ। ਜੇ ਇਹਨਾਂ ਨੇ ਸਕਾਰਾਤਮਕ ਤਰੀਕੇ ਦੇ ਨਾਲ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਔਰ ਆਹ ਸਾਢੇ ਛੇ ਸੌ ਕਰੋੜ ਦੀ ਲੁੱਟ ਦਾ ਹਿਸਾਬ ਸਾਨੂੰ ਨਹੀਂ ਦਿੱਤਾ, ਅਸੀਂ ਆਹ ਸਾਰੇ ਦਫ਼ਤਰਾਂ ਨੂੰ ਤੋਂ ਤਾਲੇ ਮਾਰਾਂਗੇ।
ਜੀ। Thank you, thank you sir, thank.
ਠੀਕ ਹੈ ਜੀ।